ਮਤਲਬ ਇੰਟਰਸਟ ਬੋਡੀ ਮੋਡੀਫਿਕੇਸ਼ਨ ਵੱਲ ਚਲਾ ਗਿਆ। ਇਹਨੂੰ ਬੋਡੀ ਮੋਡੀਫਿਕੇਸ਼ਨ ਕਹਿੰਦੇ ਆ। ਤੇ ਮੈਂ ਬੈਠੇ ਬੈਠੇ ਅਸੀਂ ਅਚਾਨਕ ਜਿਵੇਂ ਟੰਗ ਦੇ ਵਿੱਚ ਕਲਰ ਕੀਤਾ ਹੈ ਨਾ, ਤੇ ਅਸੀਂ ਰਿਸਰਚ ਕੀਤਾ ਵੀ ਇੰਡੀਆ 'ਚ ਕਿਸੇ ਦੇ ਨੇ ਕੀਤਾ ਨਹੀਂ ਸੀਗਾ। ਫਿਰ ਅਸੀਂ ਕਲੇਮ ਕਰ ਲਿਆ ਰਿਕਾਰਡ, ਰਿਕਾਰਡ ਮਿਲ ਗਿਆ ਵੀ ਇੰਡੀਆ ਦੇ ਵਿੱਚ ਪਹਿਲਾ ਸੈਲਫ ਟੈਟੂ ਬਣਾਇਆ ਕਿਸੇ ਨੇ ਟੰਗ ਦੇ ਵਿੱਚ। ਫਿਰ
ਪੇਨ ਨਹੀਂ ਹੋਇਆ ਹੋਊਗਾ? ਅੱਖ ਤਾਂ ਇੱਕ ਬੜੀ ਸੈਂਸਿਟਿਵ ਚੀਜ਼ ਆ ਇਹ।
ਹਾਂਜੀ, ਸੈਂਸਿਟਿਵ ਚੀਜ਼ ਆ ਭਾਜੀ। ਇਹਦੇ ਲਈ ਮੈਂ ਅਰਾਊਂਡ ਤੁਸੀਂ ਲਾ ਲਓ ਵੀ ਘੱਟੋ ਘੱਟ ਨਹੀਂ 8-10 ਸਾਲ ਤੋਂ ਸੋਚ ਰਿਹਾ ਵਾਂ ਡਿਸੀਜਨ ਲੈਣ ਲਈ ਆਹ ਵਾਲਾ।
ਜਦੋਂ ਲੋਕ ਦੇਖਦੇ ਨੇ ਵੀ ਉਹ ਕੀ ਕਹਿੰਦੇ ਨੇ ਤੁਹਾਨੂੰ, ਕੀ ਸੋਚਦੇ ਨੇ? ਕਈ ਤਾਂ ਚੰਗਾ ਰਿਸਪੌਂਸ ਵੀ।
ਭਾਜੀ, ਲੋਕੀ ਜਿਨ੍ਹਾਂ ਨੂੰ ਨੌਲੇਜ ਆ ਉਹੀ ਚੰਗਾ ਰਿਸਪੌਂਸ ਦਊਗਾ। ਲੋਕੀ ਤਾਂ ਹੱਸਦੇ ਆ ਬਸ ਦੇਖ ਕੇ, ਹੈ ਨਾ। ਅਨਐਕਸਪੈਕਟਡਲੀ ਜਦੋਂ ਕੋਈ ਦੇਖਦਾ, ਉਹ ਬੰਦਾ ਸ਼ੌਕ ਜਿਹਾ ਹੋ ਜਾਂਦਾ। ਜਦੋਂ ਅੱਖਾਂ ਵੱਲ ਦੇਖਦਾ ਨਾ ਬੰਦਾ, ਬਾਰ-ਬਾਰ ਦੋ ਤਿੰਨ ਵਾਰ ਦੇਖਦਾ ਬੰਦਾ, ਫਿਰ ਉਹਨੂੰ ਯਕੀਨ ਹੁੰਦਾ ਵੀ ਹਾਂ, ਆਈਜ਼ ਦੇ ਵਿੱਚ ਕੀਤਾ ਹੋਇਆ ਕਲਰ। ਹਾਂਜੀ।
ਕਹਿੰਦੇ ਨੇ ਸ਼ੌਕ ਦਾ ਕੋਈ ਵੀ ਮੁੱਲ ਨਹੀਂ ਹੁੰਦਾ। ਸ਼ੌਕ ਪੂਰਾ ਕਰਨ ਵਾਸਤੇ ਵਿਅਕਤੀ ਬੜਾ ਕੁਝ ਕਰਦੇ ਆ, ਬਹੁਤ ਉਪਰਾਲੇ ਕਰਦੇ ਆ ਆਪਣੇ ਸ਼ੌਕ ਨੂੰ ਪੂਰਾ ਕਰਨ ਵਾਸਤੇ। ਬਟ ਅੱਜ ਤੁਹਾਨੂੰ ਇੱਕ ਵੱਖਰਾ ਜਿਹਾ ਸ਼ੌਕ ਦਿਖਾਵਾਂਗੇ ਕਿ ਬਾਈ ਉਹਨਾਂ ਨੇ ਇੱਕ ਵੱਖਰਾ ਸ਼ੌਕ ਜਿਹੜਾ ਪਾਲਿਆ ਹੋਇਆ ਤੇ ਉਹ ਅੱਜ ਆ ਵੇਖੋ ਮੇਰੇ ਨਾਲ ਮੌਜੂਦ ਨੇ ਉਹ ਸੌਰਵ ਨੇ ਇਹ। ਸੋ ਬਾਈ ਦਿਖਾਈਓ ਇੱਕ ਵਾਰੀ ਕਿਸ ਤਰੀਕੇ ਨਾਲ ਤੁਸੀਂ, ਇੱਕ tattoo artist ਨੇ ਇਹ, ਤੇ ਤੁਸੀਂ ਟੰਗ ਤੇ ਦੇਖ ਸਕਦੇ ਹੋ ਕਿ ਕਿਸ ਤਰੀਕੇ ਨਾਲ ਇਹਨਾਂ ਨੇ ਆਪਣੇ ਸ਼ੌਕ ਨੂੰ, ਆਈ ਵੇਖ ਸਕਦੇ ਹੋ, ਆਈ ਬਾਲ ਤੇ ਕਿਸ ਤਰੀਕੇ ਨਾਲ ਇਹਨਾਂ ਨੇ ਆਈ ਬਾਲ ਤੱਕ ਵਿੱਚ ਜਿਹੜਾ ਟੈਟੂ ਹੈਗਾ ਉਹ ਬਣਵਾਇਆ ਹੋਇਆ। ਸੋ ਗੱਲਬਾਤ ਵੀ ਕਰਦੇ ਆ, ਕਿਉਂਕਿ ਇਹ ਮੈਨੂੰ ਤਾਂ ਜਦੋਂ ਮੈਂ ਵੇਖਿਆ ਤਾਂ ਮੈਨੂੰ ਲੱਗਿਆ ਨਹੀਂ ਕਿ ਵੀ ਇਹ ਵਾਕਈ ਜੈਨੂਅਨ ਹੋ ਸਕਦਾ, ਲੇਕਿਨ ਜਦੋਂ ਅਸੀਂ ਕਲੋਜ਼ ਬਹਿ ਕੇ ਵੇਖਿਆ ਤਾਂ ਲੱਗਿਆ ਸਾਨੂੰ ਹਾਂ ਜੈਨੂਅਨ ਆ ਇਹ। ਬਾਈ ਸੌਰਵ ਭਾਜੀ, ਬਹੁਤ ਬਹੁਤ ਸਵਾਗਤ ਹੈ ਸਿਟੀ ਹੈਡਲਾਈਨਸ 'ਚ ਤੁਹਾਡਾ।
ਭਾਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਭਾਜੀ ਆਉਣ ਲਈ।
ਭਾਜੀ, ਸ਼ੌਕ ਤਾਂ ਅਸੀਂ ਬਹੁਤ ਲੋਕਾਂ ਦੇ ਵੇਖੇ ਆ, ਕਈ ਤਰ੍ਹਾਂ ਦੇ ਸ਼ੌਕ ਵੇਖੇ ਆ। ਆਹ ਸ਼ੌਕ ਜਿਹੜਾ ਹੈਗਾ ਤੁਹਾਡਾ ਬਹੁਤ ਵੱਖਰੇ ਤਰੀਕੇ ਦਾ ਹੈਗਾ। ਆਹ ਕਿਵੇਂ ਸ਼ੁਰੂ ਹੋਇਆ ਤੇ ਕਿਵੇਂ ਆਹ ਬਣਵਾਇਆ? ਦੇਖਿਆ ਟੰਗ ਤੇ ਵੀ ਬਣਵਾਇਆ ਹੋਇਆ।
ਐਕਚੁਅਲੀ ਭਾਜੀ, ਬੀਇੰਗ ਅ tattoo artist ਨਾ ਵੀ ਆਪਾਂ ਮੈਨੂੰ 12-13 ਸਾਲ ਹੋ ਗਏ ਆਹੀ ਇੰਡਸਟਰੀ ਦੇ ਵਿੱਚ, ਤੇ ਤਾਂ ਹੀ ਕਰਕੇ ਥੋੜ੍ਹਾ ਜਿਹਾ ਮੇਰਾ ਮਤਲਬ ਇੰਟਰਸਟ ਬੋਡੀ ਮੋਡੀਫਿਕੇਸ਼ਨ ਵੱਲ ਚਲਾ ਗਿਆ। ਇਹਨੂੰ ਬੋਡੀ ਮੋਡੀਫਿਕੇਸ਼ਨ ਕਹਿੰਦੇ ਆ। ਤੇ ਮੈਂ ਬੈਠੇ ਬੈਠੇ ਅਸੀਂ ਅਚਾਨਕ ਜਿਵੇਂ ਟੰਗ ਦੇ ਵਿੱਚ ਕਲਰ ਕੀਤਾ ਹੈ ਨਾ, ਤੇ ਅਸੀਂ ਰਿਸਰਚ ਕੀਤਾ ਵੀ ਇੰਡੀਆ 'ਚ ਕਿਸੇ ਦੇ ਨੇ ਕੀਤਾ ਨਹੀਂ ਸੀਗਾ। ਫਿਰ ਅਸੀਂ ਕਲੇਮ ਕਰ ਲਿਆ ਰਿਕਾਰਡ ਤੇ ਸਾਨੂੰ ਰਿਕਾਰਡ ਮਿਲ ਗਿਆ ਵੀ ਇੰਡੀਆ ਦੇ ਵਿੱਚ ਪਹਿਲਾ ਸੈਲਫ ਟੈਟੂ ਬਣਾਇਆ ਕਿਸੇ ਨੇ ਟੰਗ ਦੇ ਵਿੱਚ।
ਇਸ ਤੋਂ ਪਹਿਲਾਂ ਇਹ ਕਿਸੇ ਕਿਸੇ ਨੇ ਨਹੀਂ ਬਣਾਇਆ ਹੈਗਾ?
ਨਹੀਂ ਭਾਜੀ, ਕਿਸੇ ਨੇ ਨਹੀਂ ਬਣਾਇਆ।
ਕੋਈ ਇੱਕ ਸਿੰਗਲ ਪਰਸਨ ਵੀ ਨਹੀਂ ਤੁਹਾਡੇ ਤੋਂ ਇਲਾਵਾ?
ਨਹੀਂ, ਖੁਦ ਕਿਸੇ ਨੇ ਨਹੀਂ ਬਣਾਇਆ ਇੰਡੀਆ ਦੇ ਵਿੱਚ ਭਾਜੀ।
ਇਹ ਤੁਸੀਂ ਆਪ ਬਣਾਇਆ ਵਾ?
ਹਾਂਜੀ, ਮੈਂ ਆਪ ਖੁਦ ਬਣਾਇਆ ਭਾਜੀ। ਮੇਰੇ ਕੋਲ ਕਰਵਾਉਣ ਵੀ ਆਉਂਦੇ ਆ, ਦੂਜੇ ਆਰਟਿਸਟ ਆਉਂਦੇ ਆ ਤਾਮਿਲਨਾਡੂ ਤੋਂ, ਸਾਊਥ ਸਾਈਡ ਤੋਂ ਕਾਫੀ ਆਰਟਿਸਟ ਆਉਂਦੇ ਆ ਕਰਵਾਉਣ ਟੰਗ ਕਲਰ ਵਗੈਰਾ।
ਅੱਛਾ। ਤੇ ਭਾਜੀ, ਆ ਮਨ ਦੇ ਵਿੱਚ ਕਿਵੇਂ ਆਇਆ ਕਿ ਬਈ ਇਸ ਲਾਈਨ ਵੱਲ ਜਾਣਾ ਹੈ, ਕਿ tattoo artist ਬਣਨਾ ਹੈ?
ਭਾਜੀ, ਸ਼ੁਰੂ ਤੋਂ ਨਾ ਡਰਾਇੰਗ ਵਗੈਰਾ ਵੱਲ ਇੰਟਰਸਟ ਸੀਗਾ ਸਕੂਲ ਟਾਈਮ ਦੇ ਵਿੱਚ, ਅਤੇ ਕਦੇ ਇੱਦਾਂ ਖਾਸ ਕੋਈ ਮੌਕਾ ਨਹੀਂ ਸੀ ਮਿਲਿਆ ਵੀ ਸੋਚਿਆ ਨਹੀਂ ਸੀ ਵੀ ਇੱਧਰ ਨੂੰ ਜਾਵਾਂਗੇ।
ਜੀ। ਹੂੰ।
ਰੈਂਡਮਲੀ ਆਹ ਜਿੱਦਾਂ ਮਤਲਬ ਵੀ ਗੋ ਵਿਦ the flow ਵਾਂਗੂ ਹੋ ਗਿਆ ਵੀ ਬੈਠੇ ਬੈਠੇ ਅਚਾਨਕ ਜਿਹਾ ਇਸ ਲਾਈਨ ਦੇ ਵਿੱਚ ਵੀ ਇੰਟਰਸਟ ਸੀਗਾ, ਚੱਲ ਇੱਧਰ ਨੂੰ ਹੋਏ, ਰਿਜ਼ਲਟ ਅੱਛਾ ਮਿਲਿਆ, ਇੱਧਰ ਨੂੰ ਫੁੱਲ ਟਾਈਮ ਹੋ ਗਏ ਅਤੇ ਫੁੱਲ ਟਾਈਮ tattoo artist ਦਾ ਜੋਬ ਕਰਨ ਲੱਗ ਗਏ ਆਪਾਂ।
ਜੀ। ਹੂੰ। ਬਚਪਨ ਤੋਂ ਹੀ ਭਾਜੀ ਇਸ ਲਾਈਨ 'ਚ ਹੋ?
ਨਹੀਂ ਭਾਅ ਜੀ, ਪਹਿਲਾਂ ਮੈਂ ਆਪਣਾ ਹੋਟਲ ਲਾਈਨ ਦੇ ਵਿੱਚ ਸੀਗਾ। ਮੈਂ ਹੋਟਲ 'ਚ ਵੀ ਕਾਫੀ ਟਾਈਮ ਮੈਂ ਜੋਬ ਕੀਤੀ, ਹੋਟਲ ਮੈਨੇਜਮੈਂਟ ਕੀਤੀ ਸੀ ਮੇਰੀ, ਅਤੇ ਜੋਬ ਸੈਟਿਸਫੈਕਸ਼ਨ ਨਹੀਂ ਸੀਗੀ ਅਤੇ ਇਸ ਕਰਕੇ ਸੋਚਿਆ ਆਪਣਾ ਕੰਮ ਕਰਦੇ ਹਾਂ।
ਹੂੰ। ਹੂੰ। ਹੂੰ।
ਅਤੇ ਆਹ ਲਾਈਨ ਉਸ ਟਾਈਮ ਆਰਟਿਸਟ ਬਹੁਤ ਘੱਟ ਸੀਗੇ, ਇੰਨੇ ਆਰਟਿਸਟ ਨਹੀਂ ਸੀਗੇ।
ਜੀ।
ਅੱਜ ਤੋਂ 12 ਕੁ ਸਾਲ ਪਹਿਲਾਂ ਕੋਈ ਟਾਵਾਂ ਟਾਵਾਂ ਹੀ ਆਰਟਿਸਟ ਸੀਗਾ, ਅਤੇ ਉਸ ਟਾਈਮ ਫਿਰ ਰਿਜ਼ਲਟ ਮੈਨੂੰ ਅੱਛਾ ਮਿਲਿਆ ਇਸ ਲਾਈਨ 'ਚ, ਮੈਂ ਆਹ ਲਾਈਨ ਦੇ ਵਿੱਚ ਭਾਅ ਜੀ।
ਹੂੰ। ਪਰ ਭਾਜੀ, ਜਦੋਂ ਤੁਸੀਂ ਅੱਖਾਂ ਦੇ ਵਿੱਚ ਬਣਾਇਆ, ਜਦੋਂ ਸੋਚਿਆ ਵੀ ਅੱਖਾਂ 'ਚ ਬਣਾਉਣਾ, ਜਦੋਂ ਬਣਾਉਣਾ ਸ਼ੁਰੂ ਕੀਤਾ ਵੀ ਪੇਨ ਨਹੀਂ ਹੋਇਆ ਹੋਊਗਾ? ਅੱਖ ਤਾਂ ਇੱਕ ਬੜੀ ਸੈਂਸਿਟਿਵ ਚੀਜ਼ ਆ ਇਹ।
ਨਹੀਂ ਭਾਅ ਜੀ। ਹਾਂਜੀ, ਸੈਂਸਟਿਵ ਚੀਜ਼ ਆ ਭਾਅ ਜੀ। ਇਹਦੇ ਲਈ ਮੈਂ ਅਰਾਊਂਡ ਤੁਸੀਂ ਲਾ ਲਓ ਵੀ ਘੱਟੋ ਘੱਟ ਨਹੀਂ 8-10 ਸਾਲ ਤੋਂ ਸੋਚ ਰਿਹਾ ਵਾਂ ਡਿਸੀਜ਼ਨ ਲੈਣ ਲਈ ਆਹ ਵਾਲਾ, ਅਤੇ ਬਹੁਤ ਸੋਚ ਸਮਝ ਕੇ ਡਿਸੀਜ਼ਨ ਲੈਣਾ ਪੈਂਦਾ।
ਹੂੰ। ਹੂੰ।
ਆਰਟਿਸਟ ਚੂਜ਼ ਕਰਨ ਦੇ ਵਿੱਚ ਵੀ ਤੁਹਾਡੇ ਤੋਂ ਗਲਤੀ ਨਾ ਹੋ ਜਾਵੇ, ਕਿਉਂਕਿ ਬਹੁਤ ਸੈਂਸਟਿਵ ਮਾਮਲਾ ਆ ਅੱਖਾਂ ਦਾ ਨਾ, ਆਈ ਵੀ ਤੁਹਾਡੀ ਆਈਸਾਈਟ ਜਾ ਸਕਦੀ ਹੈ ਜੇ ਗਲਤ ਹੋ ਗਿਆ।
ਹੂੰ। ਹੂੰ। ਫਿਰ ਵੀ ਤੁਸੀਂ ਰਿਸਕ ਲੈ ਲਿਆ ਇਸ ਚੀਜ਼ ਦਾ?
ਭਾਅ ਜੀ, ਮੈਂ ਪ੍ਰੋਪਰ ਰਿਸਰਚ ਕਰਕੇ ਆਰਟਿਸਟ ਚੂਜ਼ ਕੀਤਾ ਵਾ ਭਾਅ ਜੀ।
ਹੂੰ। ਹੂੰ।
ਇੱਦਾਂ ਮੈਂ ਹਰ ਕਿਸੇ ਕੋਲ ਵੀ ਜਾ ਕੇ ਨਹੀਂ ਨਾ ਆਪਾਂ ਕਰਾ ਸਕਦੇ, ਜਿਹਨੂੰ ਨੌਲੇਜ ਹੀ ਨਹੀਂ ਉਹ ਕਿੱਦਾਂ ਕਰ ਦੇਗਾ ਭਾਅ ਜੀ।
ਹੂੰ। ਜੀ। ਪਰ ਇਹ ਵੱਡੀ ਗੱਲ ਹੈ ਕਿ ਤੁਸੀਂ ਇਹ ਜਿਹੜਾ ਟੰਗ ਤੇ ਆਪ ਕੀਤਾ ਹੈਗਾ, ਹੈ ਨਾ?
ਹਾਂਜੀ। ਹਾਂਜੀ, ਟੰਗ 'ਤੇ ਜਿਹੜਾ ਮੈਂ ਭਾਅ ਜੀ ਉਹ ਆਪ ਕੀਤਾ ਹੈਗਾ ਆ, ਅਤੇ ਐਂ ਤਾਂ ਆਈਬੋਲ ਦਾ ਵੀ ਮੈਨੂੰ ਪ੍ਰੋਸੀਜਰ ਸਾਰਾ ਆਉਂਦਾ ਹੈਗਾ ਆ। ਆਈਬੋਲ ਵੀ ਬਹੁਤ ਜਲਦੀ ਆਪਾਂ ਲਾਂਚ ਕਰਾਂਗੇ, ਕਰਨੀ ਸ਼ੁਰੂ ਕਰਾਂਗੇ।
ਹੂੰ। ਹੂੰ।
ਪ੍ਰੋਪਰ ਪੇਪਰ ਵਰਕ ਦਾ ਥੋੜ੍ਹਾ ਜਿਹਾ ਚੱਲ ਰਿਹਾ ਵਾ ਮੈਟਰ।
ਹੂੰ। ਭਾਜੀ, ਸੁਣਿਆ ਬੁੱਕਸ ਆਫ ਰਿਕਾਰਡ ਦੇ ਵਿੱਚ ਨਾਮ ਵੀ ਹੈਗਾ ਤੁਹਾਡਾ ਹੁਣ?
ਹਾਂਜੀ ਭਾਅ ਜੀ, ਇੰਡੀਆ ਬੁੱਕ ਆਫ ਰਿਕਾਰਡ ਦੇ ਵਿੱਚ ਨਾਮ ਆਇਆ, ਸੈਲਫ ਟੰਗ ਕਲਰ ਕਰਕੇ ਹੀ ਆਇਆ ਭਾਅ ਜੀ।
ਹੂੰ। ਹੂੰ।
ਅਤੇ ਇੱਕ ਮੇਰਾ ਸਟੂਡੈਂਟ ਹੈ, ਇੰਡੀਆ ਦਾ ਯੰਗੈਸਟ tattoo artist ਹੈ, ਉਹਦੇ ਕਰਕੇ ਥੋੜ੍ਹਾ ਜਿਹਾ ਸਾਨੂੰ ਰਿਕਾਰਡ ਵਗੈਰਾ ਦੀ ਨੌਲੇਜ ਸੀਗੀ, ਤਾਂ ਅਸੀਂ ਕਲੇਮ ਕਰ ਲਿਆ।
ਹੂੰ। ਹੂੰ। ਅੱਛਾ, ਜਦੋਂ ਲੋਕ ਦੇਖਦੇ ਨੇ ਵੀ ਉਹ ਕੀ ਕਹਿੰਦੇ ਨੇ ਤੁਹਾਨੂੰ, ਕੀ ਸੋਚਦੇ ਨੇ? ਕਈ ਤਾਂ ਚੰਗਾ ਰਿਸਪੌਂਸ ਵੀ।
ਨਹੀਂ ਭਾਅ ਜੀ, ਲੋਕੀ ਜਿਨ੍ਹਾਂ ਨੂੰ ਨੌਲੇਜ ਆ ਉਹੀ ਚੰਗਾ ਰਿਸਪੋਂਸ ਦਊਗਾ।
ਹੂੰ।
ਲੋਕੀ ਤਾਂ ਹੱਸਦੇ ਆ ਬਸ ਦੇਖ ਕੇ।
ਹੂੰ। ਹੱਸਦੇ ਆ ਲੋਕ?
<laughs> ਲੋਕੀ ਹੱਸਦੇ ਆ ਦੇਖ ਕੇ, ਉਹਨਾਂ ਨੂੰ ਸਮਝ ਹੀ ਨਹੀਂ ਆਉਂਦੀ ਵੀ ਹੈ ਨਾ, ਅਨਐਕਸਪੈਕਟਡਲੀ ਜਦੋਂ ਕੋਈ ਦੇਖਦਾ ਉਹ ਬੰਦਾ ਸ਼ੌਕ ਜਿਹਾ ਹੋ ਜਾਂਦਾ।
ਹੂੰ। ਅੱਛਾ, ਪਹਿਲੀ ਵਾਰੀ ਤਾਂ ਉਹਨਾਂ ਨੂੰ ਯਕੀਨ ਨਹੀਂ ਹੁੰਦਾ ਹੋਊਗਾ ਕਿ ਵੀ ਇਹ ਸੱਚੀ ਇਹ ਰੀਅਲਟੀ ਹੈ ਕਿ ਨਹੀਂ।
ਹਾਂ ਹਾਂਜੀ ਭਾਅ ਜੀ, ਜਦੋਂ ਅੱਖਾਂ ਵੱਲ ਦੇਖਦਾ ਨਾ ਬੰਦਾ ਬਾਰ ਬਾਰ, ਦੋ ਦੋ ਤਿੰਨ ਵਾਰ ਦੇਖਦਾ ਬੰਦਾ, ਫਿਰ ਉਹਨੂੰ ਯਕੀਨ ਹੁੰਦਾ ਵੀ ਹਾਂ ਆਈਜ਼ ਦੇ ਵਿੱਚ ਕੀਤਾ ਹੋਇਆ ਕਲਰ।
ਹੂੰ। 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 ਕੁਛ ਕੀਤਾ ਹੋਇਆ।
ਹਾਂਜੀ, ਟੰਗ ਦਾ ਤਾਂ ਕਲੀਅਰਲੀ ਹੁੰਦਾ ਹੈ।
ਹੂੰ। ਹੂੰ। ਸ਼ੋਅ ਹੋ ਜਾਂਦਾ ਪਿਆ।
ਬਹੁਤ ਬਹੁਤ ਡਾਰਕ ਕਲਰ ਚੂਜ਼ ਕੀਤੇ ਸੀ ਮੈਂ ਟੰਗ ਦੇ ਲਈ।
ਹੂੰ। ਹੂੰ।
ਹਜੇ ਵੀ ਇੱਕ ਸਾਈਡ ਮੈਂ ਯੈਲੋ ਕਲਰ ਐਡ ਕਰਨਾ ਵਾ।
ਜੀ।
ਅਤੇ
ਇਹੀ ਕਲਰ ਕਿਉਂ ਚੂਜ਼ ਕੀਤਾ ਜਿਹੜਾ ਕੀਤਾ ਹੋਇਆ ਭਾਜੀ?
ਭਾਜੀ ਡਾਰਕ ਕਲਰ, ਕਿਉਂਕਿ ਮੈਂ ਕਿਸੇ ਮਤਲਬ ਦੂਜੀ ਕੰਟਰੀ ਦੇ ਆਰਟਿਸਟ ਦੇ ਦੇਖੀ ਸੀ, ਉਹਦੇ ਲਾਈਟ ਕਲਰ ਸੀਗਾ, ਮੈਨੂੰ ਡਾਰਕ ਪਸੰਦ ਸੀਗਾ ਤਾਂ ਮੈਂ ਡਾਰਕ ਕਲਰ ਚੂਜ਼ ਕੀਤੇ ਸੀ।
ਹੂੰ। ਇਹ ਹੁਣ ਮਿਟੂਗਾ ਨਹੀਂ ਜਦੋਂ ਤੱਕ?
ਨਹੀਂ ਭਾਜੀ, ਪੋਸੀਬਲ ਹੀ ਨਹੀਂ ਹੈਗਾ ਭਾਜੀ, ਨਾ ਆਈਜ਼ ਦੇ ਵਿੱਚ ਮਿਟ ਸਕਦਾ ਨਾ ਟੰਗ ਦੇ ਵਿੱਚ।
ਕਦੇ ਨਹੀਂ ਮਿਟੂਗਾ ਇਹ? ਹੂੰ।
ਸਕਿਨ 'ਤੇ ਤਾਂ ਆਪਾਂ ਲੇਜ਼ਰ ਟਰੀਟਮੈਂਟ ਨਾਲ ਮਿਟਾ ਲਵਾਂਗੇ ਟੈਟੂ, ਇੱਥੇ ਨਹੀਂ ਮਿਟ ਸਕਦਾ। ਵਨ ਟਾਈਮ ਡਿਸੀਜ਼ਨ ਆ, ਕਰਵਾ ਲਿਆ ਤਾਂ ਕਰਵਾ ਲਿਆ ਭਾਜੀ, ਬਸ।
ਹੂੰ। ਕਰਵਾ ਲਿਆ ਨਾ। ਤਾਂ ਭਾਜੀ ਹੁਣ ਹੱਥਾਂ ਦੇ ਵਿੱਚ ਵੀ ਬਣਵਾਏ ਹੋਏ ਆ ਤੇ ਹੋਰ ਕਿੱਥੇ ਕਿੱਥੇ ਟੈਟੂ ਬਣਵਾਏ ਆ?
ਹਾਂ, ਟੈਟੂ ਭਾਜੀ ਆਲਮੋਸਟ ਤਾਂ ਸਾਰੀ ਬੋਡੀ 'ਤੇ ਪਾਰਟ 'ਤੇ ਹੀ ਹੈ, ਲੈਗਸ ਵਗੈਰਾ 'ਤੇ ਵੀ ਹੈਗੇ ਆ ਮੇਰੇ,
ਹੂੰ। ਸਾਰੇ ਪਾਸੇ ਹੀ ਆ।
ਸਾਰੇ ਪਾਸੇ ਹੀ ਆਲਮੋਸਟ ਭਾਜੀ।
ਅੱਛਾ ਭਾਜੀ, ਅਸੀਂ ਦੇਖਦੇ ਹਾਂ ਨਾ ਕਈ ਵਾਰੀ ਸੜਕਾਂ ਤੇ ਵੀ ਕੋਈ ਬੈਠੇ ਹੁੰਦੇ ਆ ਟੈਟੂ ਆਰਟਿਸਟ ਜਿਹੜੇ ਬੈਠੇ ਹੁੰਦੇ, ਉਹ ਆਰਟਿਸਟ ਹੁੰਦੇ ਆ, ਕੀ ਹੁੰਦੇ ਆ, ਕਿ ਉਹਦਾ ਸਾਈਡ ਇਫੈਕਟ ਹੁੰਦਾ?
ਹਾਂਜੀ,
ਕਿਉਂਕਿ ਅੱਜ ਕੱਲ੍ਹ ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਕਿ ਬਹੁਤ ਜ਼ਿਆਦਾ ਹੋ ਗਏ ਆ।
ਸਾਈਡ ਇਫੈਕਟ ਭਾਜੀ ਓਬਵੀਅਸਲੀ ਸਾਈਡ ਇਫੈਕਟ ਹੋਊਗਾ। ਇੱਕ ਤਾਂ ਓਪਨ ਦੇ ਵਿੱਚ ਬੈਠੇ ਆ ਹੈ ਨਾ, ਅਤੇ ਪਲੱਸ ਆਪਾਂ ਨੂੰ ਨਹੀਂ ਪਤਾ ਕੀ ਇਕਵਿਪਮੈਂਟ ਯੂਜ਼ ਕਰ ਰਹੇ ਆ ਉਹ ਹੈ ਨਾ, ਕਿਹੜਾ ਪ੍ਰੋਡਕਟ ਯੂਜ਼ ਕਰਨਾ ਉਹਨਾਂ ਨੇ, ਉਹਦਾ ਕੁਛ ਨਹੀਂ ਗਾ ਪਤਾ ਹੈਗਾ ਵੀ ਉਹਨਾਂ ਨੇ ਫਰੈਸ਼ ਵੀ ਲਾਉਣਾ ਆ ਜਾਂ ਪੁਰਾਣਾ ਹੀ ਲਾ ਦੇਣਾ।
ਹੂੰ। ਹੂੰ। ਹੂੰ।
ਇਸ ਲਈ ਨਾ ਰਿਸਕ ਬਹੁਤ ਜ਼ਿਆਦਾ ਵੱਧ ਗਿਆ ਆ ਇਨਫੈਕਸ਼ਨ ਦਾ ਉਸ ਚੀਜ਼ ਦੇ ਵਿੱਚੋਂ।
ਹੂੰ। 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 ਸਕਿਨ ਨੂੰ ਲੈ ਕੇ ਵੀ ਬਹੁਤ ਜ਼ਿਆਦਾ, ਜਿਵੇਂ ਟੈਟੂ ਬਣਾਉਂਦੇ ਨੇ, ਸਕਿਨ ਨੂੰ ਲੈ ਕੇ ਬਹੁਤ ਬਿਮਾਰੀਆਂ ਕਈ ਵਾਰੀ ਵੇਖਦੇ ਹਾਂ ਲੱਗ ਜਾਂਦੀਆਂ ਨੇ। ਜਿਹੜਾ ਜਿਹੜਾ ਤੁਹਾਡੀ ਲਾਈਨ ਦੇ ਵਿੱਚ ਹੈਗਾ, ਜਿਹੜੇ tattoo artist ਨੇ, ਪ੍ਰੋਫੈਸ਼ਨਲੀ ਨੇ, ਉਹ ਵੱਖਰੇ ਤਰੀਕੇ ਨਾਲ ਕਰਦੇ ਨੇ ਕਿ ਵੀ ਕੋਈ ਸਕਿਨ ਨੂੰ ਪ੍ਰੋਬਲਮ ਨਹੀਂ ਹੁੰਦੀ?
ਹਾਂਜੀ ਭਾਜੀ। ਭਾਜੀ ਹਾਂਜੀ, ਐਕਚੁਅਲੀ ਪੂਰੀ ਹਾਈਜੀਨਿਕ ਰੱਖਣੀ ਪੈਂਦੀ ਹੈ ਤੁਹਾਨੂੰ।
ਹੂੰ।
ਜਦੋਂ ਟੈਟੂ ਕਰਨਾ, ਉਹ ਏਰੀਆ ਪੂਰਾ ਸਾਫ਼ ਹੋਵੇ ਹੈ ਨਾ, ਅਤੇ ਟੈਟੂ ਜਿਹੜਾ ਕੀਤਾ ਵੀ ਸਫਾਈ ਨਾਲ ਗਿਆ ਹੋਵੇ, ਸਾਰੇ ਇਕਿਪਮੈਂਟ ਜਿਹੜੇ ਤੁਹਾਡੇ ਸੈਨੇਟਾਈਜ਼ ਹੋਣ, ਨਵਾਂ ਸਾਰਾ ਇਕਿਪਮੈਂਟ ਜਿਹੜੇ ਨਵੇਂ ਯੂਜ਼ ਹੋਣ, ਫਿਰ ਜਾ ਕੇ ਆਹ ਮਤਲਬ ਕੀ ਕਹਿੰਦੇ ਆ ਸੇਫ ਆ।
ਹੂੰ। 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 ਸੇਫ ਹੈ।
ਅਦਰਵਾਈਜ਼ ਤਾਂ ਖਤਰਾ ਹੀ ਆ, ਜੇ ਆਪਾਂ ਬੰਦਾ ਕੋਈ ਬਾਹਰੋਂ ਕਰਵਾਉਂਦਾ ਉਹ ਅਨਸੇਫ ਆ, ਉਹ ਤੁਹਾਨੂੰ ਕੋਈ ਵੀ ਲੱਗ ਸਕਦੀ ਡਿਸੀਜ਼ ਉਹਦੇ ਨਾਲ, HIV ਤੱਕ ਵੀ ਹੋ ਸਕਦੀ ਹੈ, ਹੈਪੇਟਾਈਟਸ ਬੀ ਵਗੈਰਾ ਆਮ ਆ ਉਹਦੇ ਨਾਲ।
ਹੂੰ। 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 ਅੱਛਾ, ਤੁਹਾਡੇ ਇਸ ਕੰਮ ਨੂੰ ਲੈ ਕੇ ਤੁਹਾਡੇ ਪੇਰੈਂਟਸ ਤੁਹਾਡੇ ਨਾਲ ਕਿਸ ਤਰ੍ਹਾਂ ਕੰਪਰੋਮਾਈਜ਼ ਕਰਦੇ ਨੇ? ਸਹੀ ਰਹਿੰਦੇ ਨੇ ਵੀ ਕਹਿੰਦੇ ਨੇ ਵਧੀਆ ਕੰਮ ਹੈ ਕਿ ਨਹੀਂ?
ਹਾਂਜੀ ਭਾਜੀ, ਪਹਿਲਾਂ ਸਟਾਰਟਿੰਗ ਦੇ ਵਿੱਚ ਉਹਨਾਂ ਨੂੰ ਥੋੜ੍ਹਾ ਜਿਹਾ ਹੋਇਆ ਸੀਗਾ, ਕਿਉਂਕਿ ਉਸ ਟਾਈਮ 'ਤੇ ਨੌਲੇਜ ਨਹੀਂ ਸੀ ਉਹਨਾਂ ਨੂੰ ਵੀ ਇੰਨੀ ਇਸ ਲਾਈਨ ਬਾਰੇ।
ਹੂੰ। ਹੂੰ ਜੀ।
ਜਦੋਂ ਉਹਨਾਂ ਨੇ ਦੇਖਿਆ ਵੀ ਹਾਂ ਵੀ ਸਕੋਪ ਅੱਛਾ ਹੈਗਾ ਆ ਇਸ ਲਾਈਨ ਦੇ ਵਿੱਚ ਵੀ, ਅਤੇ ਹਾਂ ਮੇਰਾ ਪੂਰਾ ਸਾਥ ਦਿੰਦੇ ਭਾਜੀ।
ਹੂੰ। ਹੂੰ। ਹੁਣ ਕਿੱਥੇ ਕਿੱਥੇ ਜਾਂਦੇ ਹੋ ਭਾਜੀ ਟੈਟੂ ਆਰਟਿਸਟ? ਕਿਉਂਕਿ ਹੁਣ ਕਈ ਵਾਰੀ ਵੇਖਦੇ ਹਾਂ ਕਿ ਕਈ ਟੈਟੂ ਆਰਟਿਸਟ ਸਕੂਲਾਂ ਦੇ ਵਿੱਚ ਵੀ ਜਾਂਦੇ ਨੇ, ਕਿੱਥੇ ਕਿੱਥੇ ਜਾਂਦੇ, ਬੁਲਾਉਂਦੇ ਨੇ ਤੁਹਾਨੂੰ ਫਿਰ?
ਨਹੀਂ ਭਾਜੀ, ਅਸੀਂ ਸਕੂਲਾਂ 'ਚ ਨਹੀਂ ਮੈਂ ਜਾਂਦਾ ਹੈਗਾ, ਕਿਉਂਕਿ ਆਹ ਜਿਹੜੀ ਚੀਜ਼ ਹੈ ਸਕੂਲ ਤੋਂ ਬਾਅਦ ਹੀ ਚੰਗੀ ਲੱਗਦੀ ਆ।
ਹੂੰ ਜੀ।
ਸਕੂਲ ਦੇ ਵਿੱਚ ਟੈਟੂਇੰਗ, ਕਿਉਂਕਿ 18, ਵੈਸੇ ਵੀ 18 ਸਾਲ ਤੋਂ ਬਾਅਦ ਆਹ ਕੀਤਾ ਜਾਣਾ ਚਾਹੀਦਾ ਬੰਦੇ ਦੇ।
ਹੂੰ। ਅੱਛਾ, ਉਮਰ ਦਾ ਵੀ ਲਹਿਜ਼ਾ ਹੁੰਦਾ ਕਿ ਵੀ ਇਸ ਉਮਰ ਤੋਂ ਪਹਿਲਾਂ ਨਹੀਂ ਬਣਾਉਣਾ, ਇਸ ਉਮਰ ਤੋਂ ਬਾਅਦ ਬਣਾ ਸਕਦੇ ਹਾਂ?
ਹਾਂਜੀ ਹਾਂਜੀ। ਓਬਵੀਅਸਲੀ ਭਾਜੀ, ਇੰਕ ਦੇ ਉੱਤੇ ਲਿਖਿਆ ਹੋਇਆ ਵਾ, ਇੰਕ ਬੋਟਲ ਦੇ ਉੱਪਰ ਮੈਂਸ਼ਨ ਹੁੰਦਾ ਵਾ ਵੀ 18 ਸਾਲ ਤੋਂ ਛੋਟੇ ਦੇ ਨਹੀਂ ਤੁਸੀਂ ਯੂਜ਼ ਕਰਨਾ ਹੈਗਾ।
ਇਹ ਚੀਜ਼ਾਂ ਵੀ ਬਹੁਤ ਘੱਟ ਲੋਕਾਂ ਨੂੰ ਪਤਾ, ਜਿਹੜੇ ਪ੍ਰੋਫੈਸ਼ਨਲ ਨੇ ਉਹਨਾਂ ਨੂੰ ਹੀ ਪਤਾ ਹੋਏਗਾ।
ਹਾਂਜੀ, ਪ੍ਰੋਫੈਸ਼ਨਲਸ ਜਿਹੜੇ ਹੈਗੇ ਭਾਜੀ ਸਾਰਿਆਂ ਨੂੰ ਪਤਾ ਆ, ਅਤੇ ਬਾਕੀ ਆਹ ਆ ਵੀ ਆਪਣੇ ਬੱਚਿਆਂ ਨੂੰ ਤੁਸੀਂ ਇਸ ਚੀਜ਼ ਦੀ ਨੌਲੇਜ ਦਿਓ ਵੀ ਜੇ ਕਰਵਾਉਣਾ 18 ਸਾਲ ਤੋਂ ਬਾਅਦ ਕਰਵਾਉਣਾ ਆ, ਅਤੇ ਪਲੱਸ ਜੇ ਕਰਵਾਉਣਾ ਆ ਤੁਸੀਂ ਅੱਛੇ ਆਰਟਿਸਟ ਤੋਂ ਕਰਵਾਉਣਾ, ਆਰਟਿਸਟ ਆਹ ਨਹੀਂ ਦੇਖਣਾ 500 1000 ਰੁਪਇਆ ਵੱਧ ਘੱਟ ਲੈ ਰਿਹਾ ਕੋਈ।
ਹੂੰ।
ਅਗਰ ਬੰਦਾ ਪ੍ਰਾਈਜ਼ ਘੱਟ ਵੱਧ ਲੈ ਰਿਹਾ ਤਾਂ ਇਸੀ ਚੱਕਰ 'ਚ ਹੀ ਲੈ ਰਿਹਾ ਹੋਊਗਾ।
ਭਾਜੀ, ਤੁਹਾਡਾ ਜਿਹੜਾ ਫੇਸ ਵੀ ਹੈਗਾ ਸੋਨੂ ਨਿਗਮ ਵਾਂਗੂ ਮਿਲਦਾ ਜੁਲਦਾ ਹੈਗਾ, ਤੇ ਦੇਖਿਆ ਕਦੇ?
Thank you ਭਾਜੀ। ਨਹੀਂ, ਮੈਂ ਇੰਨਾ ਨਹੀਂ ਧਿਆਨ ਨਹੀਂ ਦਿੰਦਾ ਭਾਜੀ ਆਪਣਾ ਨਾ, ਇੰਨਾ ਧਿਆਨ ਨਹੀਂ ਭਾਜੀ, ਸਿਰਫ ਬਸ ਮਤਲਬ ਮਾਈਂਡ ਜਿਹੜਾ ਆ ਕ੍ਰੀਏਟਿਵ ਕਰਕੇ ਨਾ ਕੋਈ ਨਾ ਕੋਈ ਚੀਜ਼ ਨੂੰ ਸੋਚਦੇ ਹੀ ਰਹੀਦਾ ਵੀ ਹੁਣ ਨੈਕਸਟ ਕੀ ਕਰੀਏ, ਨੈਕਸਟ ਕੀ ਕਰੀਏ।
ਦਿੰਦੇ ਨਹੀਂ। ਅੱਛਾ, ਸੋਚਦੇ ਰਹਿੰਦੇ ਹੋ ਆਪਣੇ ਕੰਮ ਨੂੰ ਲੈ। ਕਿੰਨਾ ਟਾਈਮ ਦਿੰਦੇ ਹੋ ਭਾਜੀ ਇਸ ਕੰਮ ਨੂੰ ਫਿਰ ਆਪਣੇ?
ਭਾਜੀ, ਫੁੱਲ ਟਾਈਮ ਮੈਂ ਆਹੀ ਜੋਬ ਕਰ ਰਿਹਾ, ਹੋਰ ਕੋਈ ਕੰਮ ਨਹੀਂ ਕਰਦਾ ਮੈਂ।
ਸਟਰਗਲ ਕਿੰਨਾ ਕੀਤਾ ਭਾਜੀ ਇਸ ਲਾਈਨ ਦੇ ਵਿੱਚ, ਕਿ ਮਿਹਨਤ ਕਿੰਨੀ ਕੀਤੀ, ਕਿੰਨਾ ਟਾਈਮ?
ਸਟਰਗਲ ਭਾਜੀ, ਸਟਰਗਲ ਹੀ ਆ ਭਾਜੀ, ਹਜੇ ਤੱਕ ਸਟਰਗਲ, ਐਵਰੀ ਡੇ ਸਟਰਗਲ ਕਰਦੇ ਆ, ਕਿਉਂਕਿ ਇੰਡੀਆ ਦੇ ਵਿੱਚ ਤੁਹਾਨੂੰ ਪਤਾ ਹੈ ਆਰਟ ਨੂੰ ਕਿੰਨਾ ਕੁ ਵੈਲਿਊ ਦਿੱਤੀ ਜਾਂਦੀ ਹੈ ਕਿਤੇ, ਹੈ ਨਾ।
ਹੂੰ
ਉੱਪਰੋਂ ਅਸੀਂ ਉਹ ਟਾਈਮ ਦੇ ਆ, ਜਿਵੇਂ ਹੁਣ ਸੋਸ਼ਲ ਮੀਡੀਆ ਕਈਆਂ ਨੂੰ ਨਹੀਂ ਵੀ ਹੈਂਡਲ ਕਰ ਪਾਉਂਦਾ ਬੰਦਾ, ਹੈ ਨਾ।
ਨਹੀਂ ਸੀ,
ਮੈਂ ਜ਼ਿਆਦਾ ਸੋਸ਼ਲ ਮੀਡੀਆ ਵੀ ਨਹੀਂ, ਹਾਂ, ਜੇ ਇੰਨਾ ਜ਼ਿਆਦਾ ਨਹੀਂ ਮਤਲਬ ਯੂਜ਼ ਕਰਦਾ ਆ, ਮਤਲਬ ਉੱਦਾਂ ਹੀ ਮਤਲਬ ਮਾਊਥ ਟੂ ਮਾਊਥ ਮੈਨੂੰ ਜਾਣਦੇ ਜਿਹੜੇ ਜ਼ਿਆਦਾ ਜਾਣਦੇ ਹੈਗੇ ਆ ਭਾਜੀ।
ਨਹੀਂ ਕਰਦੇ। ਹੂੰ ਹੂੰ ਅੱਛਾ, ਲੋਕ ਇਸ ਚੀਜ਼ ਨੂੰ ਪ੍ਰੈਫਰ ਕਰਦੇ ਨੇ ਕਿ ਵੀ ਇਹ ਚੀਜ਼ ਜਿਹੜੀ ਹੈਗੀ ਸਹੀ ਹੈ ਕਿ ਵਧੀਆ, ਜਦੋਂ ਤੁਸੀਂ ਦਿਖਾਉਂਦੇ ਹੋ ਉਹਨਾਂ ਨੂੰ ਤਾਂ ਲੋਕ ਤੇ ਜਿਹੜੇ ਅੱਜ ਕੱਲ੍ਹ ਦੇ ਨੌਜਵਾਨ ਪੀੜ੍ਹੀ, ਉਹ ਕੀ ਰਿਸਪੌਂਸ ਦਿੰਦੀ ਤੁਹਾਨੂੰ?
ਨਹੀਂ, ਅੱਜ ਕੱਲ੍ਹ ਦੇ ਭਾਜੀ ਜਿਹੜੇ ਯੰਗਸਟਰ ਆ ਉਹ ਬਹੁਤ ਖੁਸ਼ ਹੁੰਦੇ ਆ ਦੇਖ ਕੇ ਉਹਨਾਂ ਨੂੰ, ਕਿਉਂਕਿ ਕਿਉਰਿਓਸਿਟੀ ਹੁੰਦੀ ਹੈ ਨਾ ਹਰ ਬੰਦੇ ਨੂੰ ਵੀ ਆਹ ਚੀਜ਼ ਨਵੀਂ ਆ, ਹੈ ਨਾ, ਉਹਨਾਂ ਨੂੰ ਹੁੰਦਾ ਵੀ ਕਰਵਾਈਏ।
ਹੂੰ ਹੂੰ ਹੂੰ
ਅਤੇ ਉਹਨਾਂ ਨੂੰ ਵੀ ਮੈਂ ਕਹਿਣਾ ਚਾਹੁੰਦਾ ਵਾਂ ਜਿਹੜੇ ਯੰਗਸਟਰ ਆ ਵੀ ਆਪਣੇ ਫੇਸ ਨਾ ਖਰਾਬ ਕਰੋ, ਆਪਣੇ ਮੂੰਹ 'ਤੇ ਟੈਟੂ ਬਣਵਾ ਲੈਂਦੇ ਹੋ ਤੁਸੀਂ, ਬਾਅਦ 'ਚੋਂ ਲੇਜ਼ਰ ਟਰੀਟਮੈਂਟ ਕਰਾਉਂਦੇ ਹੋ, ਕਿਸੇ ਨੇ ਮਿਲਟਰੀ 'ਚ ਜਾਣਾ, ਤੁਸੀਂ ਆਪਣਾ ਇੱਕ ਡਿਸੀਜ਼ਨ ਜਿਹੜਾ ਆ ਸੋਚ ਸਮਝ ਕੇ ਲਓ, ਬਾਅਦ 'ਚੋਂ ਐਵੇਂ ਪਛਤਾਉਣਾ ਪੈਂਦਾ ਤੁਹਾਨੂੰ, ਤੁਹਾਡਾ ਖਰਚਾ ਵੀ ਜ਼ਿਆਦਾ ਆਉਂਦਾ ਆ ਅਤੇ ਪ੍ਰੋਪਰ ਉਹੋ ਜਿਹਾ ਰਿਜ਼ਲਟ ਵੀ ਨਹੀਂ ਮਿਲਦਾ ਰਿਮੂਵ ਕਰਨ ਨਾਲ।
ਹੂੰ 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 ਅੱਛਾ, ਰਿਮੂਵ ਜਿਹੜਾ ਤੁਸੀਂ ਬਣਾਉਂਦੇ ਆ ਟੈਟੂ, ਭਾਵੇਂ ਪ੍ਰੋਫੈਸ਼ਨਲ ਹੋਵੇ ਭਾਵੇਂ ਅਨਪ੍ਰੋਫੈਸ਼ਨਲ ਹੋਵੇ, ਇਹ ਜਿਹੜੇ ਟੈਟੂ ਬਣਾਉਂਦੇ ਨੇ ਇਸ ਨੂੰ ਹਟਾਇਆ ਨਹੀਂ ਜਾ ਸਕਦਾ? ਜੇ ਹਟਾਉਂਦੇ ਤਾਂ ਮਹਿੰਗੀ ਟਰੀਟਮੈਂਟ ਹੁੰਦੀ ਇਹਨਾਂ ਦੀ।
ਹਾਂਜੀ ਭਾਜੀ, ਓਬਵੀਅਸਲੀ ਲੇਜ਼ਰ ਟਰੀਟਮੈਂਟ ਹੈ, ਉਹ ਇੱਕ ਪ੍ਰੋਫੈਸ਼ਨਲ ਡਾਕਟਰ ਹੀ ਕਰ ਪਾਊਗਾ ਸਕਿਨ ਦਾ।
ਹੂੰ
ਮੈਂ ਤਾਂ ਨਹੀਂ ਹਜੇ ਤੱਕ ਕੋਈ ਦੇਖਿਆ tattoo artist ਜਿਹੜਾ ਪ੍ਰੋਫੈਸ਼ਨਲੀ ਜੇ ਉਹ ਟੈਟੂਜ਼ ਰਿਮੂਵ ਕਰ ਰਿਹਾ, ਮੈਨੂੰ ਤਾਂ ਨਹੀਂ ਲੱਗਦਾ ਵੀ 100% ਰਿਜ਼ਲਟ ਆਉਂਦਾ ਹੋਊਗਾ।
ਹੂੰ ਰਿਮੂਵ ਨਹੀਂ ਹੁੰਦਾ।
ਨਹੀਂ, ਓਬਵੀਅਸਲੀ ਮੈਨੂੰ ਤਾਂ ਨਹੀਂ ਲੱਗਦਾ ਭਾਜੀ।
ਅੱਛਾ ਭਾਜੀ, ਇਹ ਇੱਕ ਗੱਲ ਜਾਣਕਾਰੀ ਲਈ ਜਾਣਨਾ ਚਾਹਾਂਗੇ ਕਿ ਕਿੱਥੇ ਕਿੱਥੇ ਸਾਨੂੰ ਟੈਟੂ ਨਹੀਂ ਬਣਵਾਉਣਾ ਚਾਹੁੰਦਾ, ਕਿਉਂਕਿ ਅੱਜ ਕੱਲ੍ਹ ਅਸੀਂ ਸੋਸ਼ਲ ਮੀਡੀਆ ਪਲੇਟਫਾਰਮ ਆ ਗਿਆ ਤੇ ਉਸ ਦੇ ਉੱਪਰ ਦੇਖਦੇ ਹਾਂ ਕਿ ਕੋਈ ਹੱਥਾਂ 'ਚ, ਕੋਈ ਕਿਤੇ, ਕੋਈ ਪ੍ਰਾਈਵੇਟ ਪਾਰਟ, ਬੜੀ ਜਗ੍ਹਾਵਾਂ 'ਤੇ ਉਹਨਾਂ ਨੇ ਨਾ ਬਣਾਏ ਹੋਏ।
ਹਾਂਜੀ ਭਾਜੀ, ਆਪਣੇ ਐਕਚੁਅਲੀ ਟੈਟੂ ਭਾਜੀ ਜਿਹੜੇ ਪਾਰਟ 'ਤੇ ਕਵਰ ਹੋ ਜਾਵੇ ਉਸ ਪਾਰਟ 'ਤੇ ਬਣਾਓ, ਜਿਹੜਾ ਪਾਰਟ ਕਵਰ ਨਹੀਂ ਹੁੰਦਾ, ਜਿਵੇਂ ਆਪਣੇ ਹਥੇਲੀ ਆ, ਹੱਥ ਵਗੈਰਾ ਆ, ਗਰਦਨ ਹੋ ਗਈ ਹੈ ਨਾ, ਫੇਸ ਹੋ ਗਿਆ, ਆਹ ਜਗ੍ਹਾ 'ਤੇ ਅਵੋਇਡ ਕਰੋ।
ਕਿੱਥੋਂ ਕਿੱਥੋਂ ਨਹੀਂ ਬਣਾਉਣਾ ਚਾਹੀਦਾ? ਹੂੰ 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 ਹੂੰ
First of all tattoo artist ਜਿਹੜੇ ਆ ਉਹ ਆਪਣੇ ਫੇਸ 'ਤੇ ਕਰਵਾ ਲੈਂਦੇ ਆ, ਉਹ ਉਹਨਾਂ ਨੂੰ ਵੀ ਕਹੇ ਆ ਵੀ ਉਹ ਸਾਰੀ ਬੋਡੀ ਭਰ ਲੈਂਦੇ, ਉਹਨਾਂ ਕੋਲ ਜਗ੍ਹਾ ਨਹੀਂ ਬਚਦੀ, ਉਹ ਆਪਣੇ ਫੇਸ ਵੱਲ ਵੀ ਚਲੇ ਜਾਂਦੇ ਆ।
ਉਹਨਾਂ ਨੂੰ ਪਤਾ ਹੁੰਦਾ। ਹੂੰ
ਅਤੇ ਹਾਂਜੀ।
ਇਨ ਫਿਊਚਰ ਉਹਦਾ ਸਾਈਡ ਇਫੈਕਟ ਹੁੰਦਾ?
ਨਹੀਂ, ਸਾਈਡ ਇਫੈਕਟ ਭਾਅ ਜੀ ਐਂ ਆ ਵੀ ਲਾਈਨ ਦੇ ਉੱਤੇ ਆ। ਹੁਣ ਸਾਡੀ ਲਾਈਨ ਆਹ ਆ, ਅਸੀਂ ਇਹ ਨਾਲ ਕਮਿਟਡ ਹੋ ਚੁੱਕੇ ਆ ਵੀ ਅਸੀਂ ਸਾਰੀ ਲਾਈਫ ਆਪਣੀ ਆਰਟ ਨੂੰ ਦੇਣੀ ਆ ਅਤੇ ਅਸੀਂ ਇਹਨੂੰ ਕੈਰੀ ਵੀ ਕਰ ਲਾਂਗੇ।
ਹੂੰ ਹੂੰ
ਅਤੇ ਕਈ ਅੱਗੇ ਜਾ ਕੇ ਜਿਵੇਂ ਹੁਣ ਬੱਚਾ ਆਇਆ ਕੋਈ 19-20 ਸਾਲ ਦਾ ਆ, ਉਹ ਫੇਸ 'ਤੇ ਟੈਟੂ ਕਰਾ ਲੈਂਦਾ, ਕੱਲ੍ਹ ਨੂੰ ਜਾ ਕੇ ਉਹਨੇ ਲਾਈਨ ਚੇਂਜ ਕਰਨੀ ਆ, ਕੱਲ੍ਹ ਨੂੰ ਸਟੱਡੀ ਕਰ ਰਿਹਾ ਹਜੇ ਉਹ, ਉਹਦਾ ਨਹੀਂ ਪਤਾ ਉਹਨੇ ਕਿਸ ਲਾਈਨ 'ਚ ਜਾਣਾ ਆ ਅਤੇ ਉਹਨੂੰ ਓਬਵੀਅਸਲੀ ਇਫੈਕਟ ਦੇ ਸਕਦਾ ਉਹਦੇ ਫੇਸ 'ਤੇ ਟੈਟੂ ਬਣਿਆ, ਉਹਨੂੰ ਜੋ ਮੇਬੀ ਜੋਬ ਨਾ ਮਿਲੇ ਕਿਤੇ ਵਧੀਆ ਕੰਪਨੀ 'ਚ।
ਹੂੰ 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 ਤੇ ਉਹਨਾਂ ਨੂੰ ਅਵੋਇਡ ਕਰਨਾ ਚਾਹੀਦਾ।
ਹਾਂ, ਓਬਵੀਅਸਲੀ ਉਹਨਾਂ ਨੂੰ ਅਵੋਇਡ ਕਰਨਾ ਚਾਹੀਦਾ।
ਅੱਛਾ ਭਾਜੀ, ਤੁਹਾਡੇ ਇਸ ਆਰਟ ਨੂੰ ਲੋਕ ਕਿੰਨਾ ਕੁ ਪਸੰਦ ਕਰਦੇ ਨੇ, ਕਿੰਨੀ ਕੁ ਵੈਲਿਊ ਦਿੰਦੇ ਨੇ ਲੋਕ ਜਦੋਂ ਮਾਰਕੀਟ 'ਚ ਜਾਂਦੇ ਹੋ tattoo artist ਨੂੰ?
ਹਾਂਜੀ ਭਾਅ ਜੀ, ਬਹੁਤ ਜ਼ਿਆਦਾ ਪਿਆਰ ਮਿਲਦਾ ਆ ਲੋਕਾਂ ਦਾ।
ਹੂੰ
ਜਿਨ੍ਹਾਂ ਨੂੰ ਨੌਲੇਜ ਆ ਬਹੁਤ ਐਪਰੀਸ਼ੀਏਟ ਕਰਦੇ ਆ ਵੀ ਉਹਨਾਂ ਨੂੰ ਪਤਾ ਵਾ ਵੀ ਕਿੰਨਾ ਡਿਫੀਕਲਟ ਵੀ ਟਾਸਕ ਆ ਇੱਕ ਟੈਟੂ ਕਰਨਾ ਵੀ।
ਹੂੰ
ਇੱਕ ਛੋਟਾ ਜਿਹਾ 2 ਬਾਏ 2 ਇੰਚ ਦਾ ਟੈਟੂ ਕਰਨਾ, ਉਹਦੇ ਪਿੱਛੇ ਕਿੰਨਾ ਸਟਰਗਲ ਆ ਆਰਟਿਸਟ ਦਾ, ਉਹ ਨਹੀਂ ਲੋਕਾਂ ਨੂੰ ਪਤਾ ਹੁੰਦਾ ਹੈਗਾ।
ਹੂੰ ਹੂੰ ਹੂੰ
ਉਹ ਸਿਰਫ ਇੱਕ ਆਰਟਿਸਟ ਹੀ ਸਮਝ ਸਕਦਾ ਵੀ ਕਿੰਨਾ ਸਟਰਗਲ ਕੀਤਾ ਇਸ ਚੀਜ਼ ਨੂੰ।
ਹੂੰ
ਆਪਾਂ ਤਾਂ ਫੇਰ ਬੋਡੀ ਮੋਡੀਫਿਕੇਸ਼ਨ ਦੀ ਗੱਲ ਕਰ ਰਹੇ ਹਾਂ ਵੀ ਆਪਣੀ ਬੋਡੀ ਪਾਰਟ ਨੂੰ ਕੁਛ ਚੇਂਜ ਕਰ ਰਹੇ ਹਾਂ, ਹੈ ਨਾ।
ਹੂੰ ਹੂੰ
ਉਹ ਇਹਦੇ ਲਈ ਆਪਾਂ ਨੂੰ ਬਹੁਤ ਮਤਲਬ ਮਨ ਆਪਣਾ ਪੱਕਾ ਬਣਾਉਣਾ ਪੈਂਦਾ ਵੀ ਤੁਸੀਂ ਇਹਨੂੰ ਰੱਖਣਾ ਸਾਰੀ ਉਮਰ, ਤੁਹਾਡੇ ਬੋਡੀ 'ਤੇ ਸਕਿੰਨ 'ਤੇ ਆ, ਲੋਕਾਂ ਨੂੰ ਨਹੀਂ ਦਿਖਣਾ, ਤੁਹਾਨੂੰ ਤਾਂ ਦਿਖੂਗਾ ਨਾ।
ਹੂੰ ਹੂੰ
ਜੇ ਤੁਸੀਂ ਕੋਈ ਗਲਤ ਚੀਜ਼ ਬਣਵਾ ਲੂੰਗੇ, ਤੁਹਾਨੂੰ ਰਿਗਰੈਟ ਰਹੂਗਾ ਇੱਕ, ਤੁਹਾਨੂੰ ਅੰਦਰੋਂ ਫੀਲਿੰਗ ਆਊਗੀ ਵੀ ਨਹੀਂ ਆ ਮੈਂ ਕੋਈ ਗਲਤ ਕੰਮ ਹੋ ਗਿਆ, ਇਹਨੂੰ ਮੈਂ ਚੇਂਜ ਕਰਾਂ।
ਹੂੰ ਹੂੰ ਤਾਂ ਭਾਜੀ, ਕੀ ਕਹੋਗੇ ਲੋਕਾਂ ਨੂੰ ਫਿਰ, ਕਿੱਥੇ ਕਿੱਥੇ ਕੀ, ਜਿਵੇਂ ਹੁਣ ਤੁਸੀਂ ਸਾਰਾ ਕੁਝ ਦੱਸ ਹੀ ਦਿੱਤਾ ਹੈਗਾ, ਲੋਕਾਂ ਨੂੰ ਕੀ ਕਹੋਗੇ tattoo artist ਬਾਰੇ ਵੀ ਕਿੰਨੀ ਮਿਹਨਤ ਹੁੰਦੀ ਹੈ ਤਾਂ ਤੁਸੀਂ ਦੱਸਿਆ, ਤੇ ਕਿੱਥੇ ਕਿੱਥੇ ਨਹੀਂ ਬਣਵਾਉਣਾ ਚਾਹੀਦਾ ਤੇ ਖਾਸ ਤੌਰ ਤੇ ਕਿੱਥੇ ਨਹੀਂ ਬਣਵਾਉਣਾ, ਉਹ ਜਾਣਕਾਰੀ ਦੇ ਦਿਓ ਬਸ।
ਹਾਂਜੀ। ਖਾਸ ਤੌਰ 'ਤੇ ਭਾਅ ਜੀ ਦੇਖੋ, ਮੈਂ ਹਰ ਇੱਕ ਦੀ ਆਪਣੀ ਲਾਈਫ ਹੈ, ਆਪਾਂ ਐਵੇਂ ਨਹੀਂ ਕਿਸੇ ਨੂੰ ਜ਼ਿਆਦਾ ਉਹ ਕਹਿ ਸਕਦੇ।
ਹੂੰ ਹੂੰ
ਬਟ ਹਾਂ, ਛੋਟੀ ਉਮਰ ਦੇ ਜਿਹੜੇ ਨੌਜਵਾਨ ਨੇ ਹੈ ਨਾ, ਉਹ ਆਪਣਾ ਫੇਸ ਵਗੈਰਾ ਬਚਾ ਕੇ ਰੱਖਣ ਹਜੇ, ਜਦੋਂ ਤੱਕ ਕਿ ਆਪਾਂ ਡਿਸਾਈਡ ਨਹੀਂ ਹੋ ਜਾਂਦਾ ਵੀ ਤੁਸੀਂ ਕਿਸ ਲਾਈਨ ਦੇ ਵਿੱਚ ਰਹਿਣਾ ਹੈ ਸਾਰੀ ਉਮਰ, ਉਦੋਂ ਤੱਕ ਆਪਣਾ ਫੇਸ ਨੂੰ ਤੁਸੀਂ ਨਹੀਂ ਛੇੜਛਾੜ ਨਹੀਂ ਕਰਨੀ ਚਾਹੀਦੀ।
ਹੂੰ ਹੂੰ ਅੱਛਾ ਭਾਜੀ, ਪੇਨ ਵਗੈਰਾ ਨਹੀਂ ਹੁੰਦਾ? ਜਿਵੇਂ ਤੁਸੀਂ ਟੰਗ ਤੇ ਬਣਵਾਇਆ ਤੇ ਆਈਸ ਤੇ ਕਦੇ ਪੇਨ ਨਹੀਂ ਹੋਇਆ ਕਦੇ ਕੋਈ ਵੀ?
ਪੇਨ ਭਾਅ ਜੀ ਹੁੰਦਾ ਭਾਅ ਜੀ ਪੇਨ, ਟੰਗ ਦੇ ਉੱਤੇ 3 ਦਿਨ ਲਈ ਸਵੈਲੋ ਹੋ ਗਈ ਸੀ ਜੀਭ ਮੇਰੀ, 3 ਦਿਨ।
ਹੂੰ ਹੂੰ
3 ਦਿਨ ਜਿਹੜਾ ਆ ਸਵੈਲੋ ਰਹਿੰਦੀ ਹੈ ਜੀਭ ਅਤੇ 3 ਦਿਨ ਬਾਅਦ ਠੀਕ ਹੋ ਜਾਂਦੀ ਹੈ ਭਾਅ ਜੀ।
ਹੂੰ
ਲੇਕਿਨ
ਤੁਹਾਡੇ ਤੋਂ ਬਾਅਦ ਕਿਸੇ ਨੇ ਬਣਵਾਇਆ ਹੁਣ ਤੱਕ ਕਿ ਨਹੀਂ?
ਭਾਅ ਜੀ ਹਾਂਜੀ, ਕਰਵਾਇਆ ਵਾ, ਸਾਊਥ ਇੰਡੀਆ ਤੋਂ ਆਰਟਿਸਟ ਆ ਕੇ ਕਰਵਾ ਕੇ ਗਏ ਮੇਰੇ ਕੋਲੋਂ ਅਤੇ ਕਾਫੀ ਚੇਨਈ ਸਾਈਡ ਦਾ ਵੀ ਕਲਾਇੰਟ ਕਰਾ ਕੇ ਗਿਆ ਸੀਗਾ ਮੇਰੇ ਕੋਲੋਂ।
ਹੂੰ ਭਾਜੀ, ਕਿੰਨੇ ਲੋਕ ਕਰਵਾ ਕੇ ਗਏ ਨੇ ਹੁਣ ਤੱਕ ਤੁਹਾਡੇ ਕੋਲੋਂ ਆਈ ਬੋਲ ਤੇ ਇਹ ਜਿਹੜਾ ਟੰਗ ਤੇ?
ਟੰਗ ਕਲਰ ਭਾਅ ਜੀ ਮੇਰੇ ਕੋਲੋਂ ਦੋ ਜਾਣੇ, ਮੈਂ ਤਿੰਨ ਜਾਣੇ ਮੈਂ ਪੰਜਾਬ 'ਚ ਹੀ ਕੀਤੇ ਆ ਅਤੇ ਤਿੰਨ ਮੈਂ ਆਊਟ ਆਫ ਪੰਜਾਬ ਕੀਤੇ ਆ, ਤਾਮਿਲਨਾਡੂ ਸਾਈਡ ਦੇ ਸੀਗੇ ਉਹ, ਉਹਨਾਂ ਦੇ ਕੀਤਾ ਆ।
ਹੂੰ
ਅਤੇ ਆਹ ਮਤਲਬ ਹਰ ਇੱਕ ਬੰਦਾ ਨਹੀਂ ਨਾ ਭਾਜੀ ਕਰਵਾਉਂਦਾ ਹੈਗਾ, ਆਰਟਿਸਟ ਹੀ ਕਰਵਾਊਗਾ ਜੇ ਕਰਵਾਊਗਾ ਮੋਸਟ ਆਫਲੀ, ਜਾਂ ਜਿਹਨੂੰ ਕਿਉਰਿਓਸਿਟੀ ਹੈ ਕੁਛ ਨਵਾਂ ਕਰਨ ਦੀ।
ਜੀ। ਜੀ। ਅੱਛਾ, ਹਰ ਆਰਟਿਸਟ ਨੂੰ ਵੀ ਨਹੀਂ ਆਉਂਦਾ ਇਹ, ਹੈ ਨਾ?
ਨਹੀਂ ਭਾਜੀ, ਹਰ ਆਰਟਿਸਟ ਨਹੀਂ ਕਰਦਾ, ਕਿਉਂਕਿ ਆਹ ਮਸ਼ੀਨ ਨਾਲ ਨਹੀਂ ਬਣਨਾ ਹੈਗਾ, ਆਹ ਇੰਜੈਕਸ਼ਨ ਨਾਲ ਇੰਕ ਇੰਜੈਕਟ ਹੋਣੀ ਆ ਆਪਣੀ ਸਕਿਨ ਦੇ ਵਿੱਚ।
ਜੀ। ਅੱਛਾ, ਇਹ ਇੰਜੈਕਸ਼ਨ ਦੇ ਨਾਲ ਕਲਰ ਡਿਪ ਹੁੰਦੇ ਅੰਦਰ?
ਹਾਂਜੀ ਭਾਜੀ। ਹਾਂਜੀ, ਇੰਜੈਕਸ਼ਨ ਦੇ ਨਾਲ ਕਲਰ ਜਿਹੜੇ ਇੰਜੈਕਟ ਹੁੰਦੇ ਆ।
ਹੂੰ।
ਅਤੇ ਤੁਹਾਨੂੰ ਮੈਂ ਦੇ ਦੂੰਗਾ ਵੀਡੀਓ, ਤੁਸੀਂ ਸ਼ੋਰਟਸ ਲਾ ਦਿਓ ਜੇ ਅਲਾਊਡ ਹੈਗਾ ਤੁਹਾਨੂੰ।
ਜੀ। ਜੀ।
ਅਤੇ ਹਰ ਕੋਈ ਨਹੀਂ ਕਰ ਪਾਉਂਦਾ ਭਾਜੀ।
ਅੱਛਾ ਭਾਜੀ, ਸਭ ਤੋਂ ਵੱਧ ਕਿਹੜੀ ਚੀਜ਼ ਬਣਵਾਉਂਦੇ ਤੁਹਾਡੇ ਕੋਲੋਂ ਜਿਹੜੇ ਟੈਟੂ ਲਾਈਨ ਦੇ ਵਿੱਚ ਜਿਹੜੇ ਆਉਂਦੇ ਨੇ?
ਭਾਜੀ ਸਭ ਤੋਂ ਵੱਧ ਤਾਂ ਕਪਲ ਟੈਟੂ ਚੱਲਦਾ, ਜਾਂ ਆਹ ਪਿੱਛੇ ਜਿਹੇ ਸਿੱਧੂ ਮੂਸੇਵਾਲੇ ਦਾ ਬਹੁਤ ਟਰੈਂਡ ਸੀਗਾ, ਸਿੱਧੂ ਮੂਸੇਵਾਲੇ ਦੇ ਟੈਟੂ ਬਹੁਤ ਬਣੇ ਆ।
ਹੂੰ। ਹੂੰ।
ਅਤੇ ਉਹਦੇ ਤੋਂ ਅਗਾਂਹ ਵੀ ਬਣਦੇ ਰਹਿਣੇ ਭਾਜੀ, ਫੈਨ ਫੋਲੋਇੰਗ ਇੱਦਾਂ ਦੀ ਆ ਉਹਨਾਂ ਦੀ, ਹੈ ਨਾ।
ਹੂੰ।
ਅਤੇ ਸਭ ਤੋਂ ਵੱਧ ਆ ਕਪਲ ਟੈਟੂ ਜ਼ਿਆਦਾ ਚੱਲਦਾ ਭਾਜੀ, ਜਾਂ ਫਿਰ ਕੀ ਕਹਿੰਦੇ ਆਪਣਾ ਮੋਰੀ ਟੈਟੂ ਹੋ ਗਿਆ, ਜਿਹੜਾ ਰੋਮਨ ਰੇਂਜ ਦੇ ਬਣਿਆ ਹੋਇਆ ਉੱਦਾਂ ਦਾ, ਉਹ ਕਨਸੈਪਟ ਜ਼ਿਆਦਾ ਚੱਲਦੇ ਆ।
ਹੂੰ। ਹੂੰ। ਜ਼ਿਆਦਾ ਚੱਲਦਾ।
ਹਾਂਜੀ ਭਾਜੀ।
ਠੀਕ।